ਦੋਸਤੋ, ਸੋਚੋ, ਇੱਕ ਭਿਖਾਰੀ ਰੋਜ਼ ਤੁਹਾਡੇ ਸਾਹਮਣੇ ਬੈਠਾ ਭੀਖ ਮੰਗਦਾ, ਮੈਲੇ ਕੁਚੈਲੇ ਉਹਨੇ ਕੱਪੜੇ ਪਾਏ, ਜੰਗਾਲ ਲੱਗਿਆ, ਉਹਦੇ ਕੋਲ ਕਟੋਰਾ ਹੋਵੇ ਤੇ ਸਿਰ ਝੁਕਾ ਕੇ ਉਹ ਬੈਠਾ ਰਹਿੰਦਾ ਹੋਵੇ। ਤੁਸੀਂ ਉਹਨੂੰ ਵੇਖ ਕੇ ਨਜ਼ਰਅੰਦਾਜ਼ ਕਰਕੇ ਅੱਗੇ ਲੰਘ ਜਾਂਦੇ ਹੋ। ਤੁਹਾਨੂੰ ਅੰਦਾਜ਼ਾ ਵੀ ਨਹੀਂ ਵੀ ਇੱਕ ਦਿਨ ਉਹ ਜਿੱਦਾਂ ਐਦਾਂ ਪੈਸੇ ਇਕੱਠੇ ਕਰਨ ਵਾਲਾ ਭਿਖਾਰੀ ਕੁਝ ਐਦਾਂ ਦਾ ਕਰੇ ਵੀ ਉਹ ਸਾਰੀ ਦੁਨੀਆ ਲਈ ਇੱਕ ਮਿਸਾਲ ਬਣ ਜਾਵੇ। ਇੱਕ ਦਿਨ ਜਦੋਂ ਉਹਦੀ ਸੱਚਾਈ ਸਾਰਿਆਂ ਦੇ ਸਾਹਮਣੇ ਆਵੇ, ਪੂਰਾ ਸ਼ਹਿਰ ਹਿੱਲ ਗਿਆ ਉਹਦੀ ਸੱਚਾਈ ਸੁਣ ਕੇ। ਆਖਰ ਕੌਣ ਸੀ ਉਹ? ਕਿਉਂ ਉਸਨੇ ਆਪਣੀ ਪੂਰੀ ਜ਼ਿੰਦਗੀ ਜਿਹੜੀ ਸੀ ਭੀਖ ਮੰਗਣ ਤੇ ਲਾ ਦਿੱਤੀ? ਆਖਰ ਸੱਚ ਕੀ ਹੈ? ਤੇ ਆਜੋ ਦੋਸਤੋ, ਜਾਣਦੇ ਹਾਂ ਉਸ ਭਿਖਾਰੀ ਦੀ ਅਣਸੁਣੀ ਕਹਾਣੀ jassi sandhu ਦੀ ਜ਼ੁਬਾਨੀ। ਸ਼ਹਿਰ ਦਾ ਸਭ ਤੋਂ ਜਿਹੜਾ ਵਾ ਭੀੜ ਭੜੱਕੇ ਵਾਲਾ ਚੁਰਾਹਾ, ਉਹਦੇ ਇੱਕ ਪੁਰਾਣਾ ਮੰਦਿਰ, ਉਹਦੇ ਬਾਹਰ ਫਕੀਰਾ ਨਾਂ ਦਾ ਇੱਕ ਭਿਖਾਰੀ ਹਰ ਸਵੇਰ ਆਪਣੀ ਇੱਕ ਖਾਸ ਜਿਹੜੀ ਜਗ੍ਹਾ ਸੀ ਉੱਥੇ ਆਣ ਕੇ ਬਹਿ ਜਾਂਦਾ। ਮੈਲੇ ਕੁਚੈਲੇ ਉਹਨੇ ਕੱਪੜੇ ਪਾਏ ਹੁੰਦੇ, ਕਿੱਡੀ ਵਧੀ ਉਹਦੀ ਦਾੜ੍ਹੀ ਹੁੰਦੀ, ਬਿਖਰੇ ਉਲਝੇ ਵਾਲ ਹੁੰਦੇ ਤੇ ਉਹਦੇ ਹੱਥ ਵਿੱਚ ਇੱਕ ਜੰਗਾਲ ਲੱਗਿਆ ਕਟੋਰਾ ਹੁੰਦਾ। ਲੋਕ ਜਿਹੜਾ ਸੀ ਉਹਨੂੰ ਇੱਕ ਭਿਖਾਰੀ ਸਮਝ ਕੇ ਨਜ਼ਰਅੰਦਾਜ਼ ਕਰ ਦਿੰਦੇ। ਕੁਝ ਜਿਹੜੇ ਲੰਘਦੇ ਉਹ ਥੋੜ੍ਹੇ ਬਹੁਤੇ ਸਿੱਕੇ ਉਹਦੇ ਕਟੋਰੇ 'ਚ ਪਾ ਦਿੰਦੇ, ਕੁਛ ਉਹਨੂੰ ਨਫ਼ਰਤ ਨਾਲ ਵੇਖਦੇ, ਕੁਛ ਉਹਨੂੰ ਦੋ ਚਾਰ ਗੱਲਾਂ ਸੁਣਾ ਕੇ ਅੱਗੇ ਨਿਕਲ ਜਾਂਦੇ। ਕੁਝ ਕਹਿੰਦੇ ਵੀ ਕੰਮ ਕਰਨ ਦੀ ਉਮਰ ਆ ਤੇ ਭੀਖ ਕਿਉਂ ਮੰਗਣ ਡਿਆ ਵਾਂ। ਲੇਕਿਨ ਫਕੀਰਾ ਚੁੱਪਚਾਪ ਸੁਣਦਾ ਰਹਿੰਦਾ। ਉਹਨੇ ਕਦੇ ਵੀ ਕਿਸੇ ਨੂੰ ਕੁਝ ਨਹੀਂ, ਉਹਨੇ ਨਾ ਤੇ ਮੰਗਿਆ ਨਾ ਅੱਗੋਂ ਜਵਾਬ ਦਿੱਤਾ। ਉਹ ਬਸ ਸਿਰ ਝੁਕਾ ਕੇ ਬੈਠਾ ਰਹਿੰਦਾ। ਜਦੋਂ ਉਹਦਾ ਕਟੋਰਾ ਜਿਹੜਾ ਸਿੱਕਿਆਂ ਨਾਲ ਭਰ ਜਾਂਦਾ, ਜੋ ਵੀ ਉਹਨੇ ਰੱਖਿਆ ਹੁੰਦਾ, ਤੇ ਉਹ ਸ਼ਹਿਰ ਦੀਆਂ ਤੰਗ ਗਲੀਆਂ ਵਿੱਚ ਕਿਧਰੇ ਜਿਹੜਾ ਉਹ ਗਾਇਬ ਹੋ ਜਾਂਦਾ, ਉੱਧਰ ਨੂੰ ਤੁਰ ਕੇ ਚੱਲ ਜਾਂਦਾ। ਤੇ ਉਹ ਰੋਜ਼ ਹੀ ਇਸ ਤਰ੍ਹਾਂ ਕਰਦਾ। ਸ਼ਹਿਰ ਦੇ ਲੋਕ ਉਹਦੀ ਜਿਹੜਾ ਉੱਦਾਂ ਪੈਸੇ ਇਕੱਠੇ ਕਰਕੇ ਤੁਰ ਪੈਂਦਾ ਤੇ ਉਹਦੀ ਇਸ ਹਰਕਤ ਨਾਲ ਕੋਈ ਫਰਕ ਨਹੀਂ ਉਹਨਾਂ ਨੂੰ ਪੈਂਦਾ। ਲੇਕਿਨ ਇੱਕ ਬੱਚਾ ਸੀ ਬਾਰਾਂ ਕੁ ਸਾਲ ਦਾ, ਨਾਂ ਉਹਦਾ ਰਘੂ ਸੀ। ਉਹ ਬੜਾ ਗਰੀਬ ਜਿਹਾ ਮੁੰਡਾ ਸੀ। ਉਹ ਉਹਨੂੰ ਬੜਾ ਅਜੀਬ ਲੱਗਦਾ ਵੀ ਇਹ ਜਦੋਂ ਸਿੱਕੇ ਦੇ ਪੈ ਜਾਂਦੇ ਆ ਤੇ ਇਹ ਕਿਸੇ ਪਾਸੇ ਨੂੰ ਤੁਰ ਜਾਂਦਾ ਇਸ ਗਲੀ ਵੱਲ ਨੂੰ, ਵੀ ਇਹ ਕਿੱਥੇ ਇੰਨੇ ਸਿੱਕੇ ਲੈ ਕੇ ਜਾਂਦਾ, ਕੀ ਕਰਦਾ ਇਹਨਾਂ ਸਿੱਕਿਆਂ ਦਾ। ਉਹ ਜਿਹੜਾ ਰਘੂ ਸੀ ਨਾ, ਉਹ ਖੁਦ ਵੀ ਕਦੀ ਸਕੂਲ ਨਹੀਂ ਸੀ ਜਾ ਸਕਿਆ। ਉਹ ਕਚਰੇ ਵਿੱਚੋਂ ਕੰਮ ਦੀਆਂ ਚੀਜ਼ਾਂ ਜਿੱਦਾਂ ਕੱਢਦਾ, ਉਹਨਾਂ ਨੂੰ ਇਕੱਠੀਆਂ ਕਰਦਾ ਤੇ ਫਿਰ ਵੇਚ ਦਿੰਦਾ। ਇੱਕ ਦਿਨ ਉਹਦੇ ਮਨ 'ਚ ਲੱਗਾ ਵੀ ਮੈਂ ਵੇਖਾਂ ਤੇ ਸਹੀ ਹੈ ਜਿਹੜਾ ਫਕੀਰਾ ਭਿਖਾਰੀ ਆ, ਇਹ ਸਿੱਕੇ ਲੈ ਕੇ ਜਾਂਦਾ ਕਿੱਥੇ ਆ। ਉਹਨੇ ਉਹਦਾ ਹੌਲੀ ਹੌਲੀ ਜਾਣਾ ਪਿੱਛਾ ਕੀਤਾ। ਜਦੋਂ ਪਿੱਛਾ ਕਰਦਾ ਉਹ ਗਲੀ ਤੰਗ ਗਲੀ ਦੇ ਵਿੱਚੋਂ ਤੁਰਿਆ ਜਾ ਰਿਹਾ ਸੀ ਤੇ ਫਕੀਰਾ ਜਿਹੜਾ ਨਾ ਇੱਕ ਪੁਰਾਣੀ ਜੀ ਬਹੁਤ ਡਿੱਡੀ ਢੱਕੀ ਜੀ ਜਿਹੜੀ ਬਿਲਡਿੰਗ ਸੀ ਉਹਦੇ ਵਿੱਚ ਚੱਲ ਗਿਆ। ਤੇ ਜਿਹੜਾ ਰਘੂ ਸੀ ਨਾ, ਜਦੋਂ ਉਹਨੇ ਉਹਦੀ ਖਿੜਕੀ ਵਿੱਚੋਂ ਦੀ ਅੰਦਰ ਵੇਖਿਆ ਤੇ ਉਹਦੀਆਂ ਤੇ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਅੰਦਰ ਨਾ ਸੱਠ ਤੋਂ ਸੱਤਰ ਬੱਚੇ ਜਿਹੜੇ ਪੜ੍ਹਾਈ ਕਰ ਰਹੇ।
ਉਹਨਾਂ ਬੱਚਿਆਂ ਦੇ ਕੱਪੜੇ ਫਟੇ ਪੁਰਾਣੇ ਸੀ, ਪਰ ਉਹਨਾਂ ਦੇ ਚਿਹਰੇ ਤੇ ਬਹੁਤ ਜ਼ਿਆਦਾ ਅਜੀਬ ਹੀ ਖੁਸ਼ੀ ਸੀ। ਉਹਨਾਂ ਦੇ ਕੋਲ ਕਿਤਾਬਾਂ ਸੀ, ਸਲੇਟਾਂ ਸੀ, ਕੁਝ ਲੱਕੜੀ ਦੀਆਂ ਕੁਰਸੀਆਂ ਵੀ ਸੀ, ਟੇਬਲ ਰੱਖੀ ਹੋਈ ਸੀ। ਜਦੋਂ ਫਕੀਰਾ ਜਿਹੜਾ ਸੀ ਅੰਦਰ ਗਿਆ ਤੇ ਉਹਨੇ ਆਪਣੇ ਕੱਪੜਿਆਂ ਦੇ ਵਿੱਚੋਂ ਜਿਹੜਾ ਉਹਦਾ ਸਿੱਕਿਆਂ ਦਾ ਜਿਹੜਾ ਸੀ ਨਾ ਉਹਦੇ ਕੋਲ ਕਟੋਰਾ, ਉਹ ਇੱਕ ਬੁੱਢੀ ਔਰਤ ਨੂੰ ਦੇ ਦਿੱਤਾ। ਬੁੱਢੀ ਔਰਤ ਨੇ ਉਹਨੂੰ ਅਸ਼ੀਰਵਾਦ ਦਿੰਦੇ ਹੋਏ ਕਿਹਾ ਵੀ ਜਿਹੜਾ ਵੀ ਵਾਹਿਗੁਰੂ ਭਗਵਾਨ ਆ ਤੇਰਾ ਭਲਾ ਕਰੇ ਫਕੀਰਾ, ਤੇਰੀ ਵਜ੍ਹਾ ਨਾਲ ਇਹ ਬੱਚੇ ਪੜ੍ਹ ਪਾ ਰਹੇ ਆ। ਫਕੀਰਾ ਮੁਸਕਰਾਇਆ ਤੇ ਬੋਲਿਆ ਵੀ ਬਸ ਇਹਨਾਂ ਨੂੰ ਪੜ੍ਹਾਉਂਦੇ ਰਹੋ ਅੰਮਾ, ਇਹੀ ਮੇਰੇ ਲਈ ਸਭ ਤੋਂ ਵੱਡਾ ਅਸ਼ੀਰਵਾਦ ਆ। ਰਘੂ ਨੇ ਜਦੋਂ ਇਹ ਦੇਖਿਆ ਤੇ ਹੈਰਾਨ ਰਹਿ ਗਿਆ। ਉਹਨੂੰ ਲੱਗਾ ਵੀ ਇਹ ਆਦਮੀ ਭਿਖਾਰੀ ਨਹੀਂਗਾ, ਇਹ ਤੇ ਅਨਾਥ ਬੱਚਿਆਂ ਦੀ ਜ਼ਿੰਦਗੀ ਸਵਾਰ ਰਿਹਾ ਵਾ। ਅਗਲੇ ਦਿਨ ਜਿਹੜਾ ਸੀ ਰਘੂ ਨੇ ਹਿੰਮਤ ਕਰਕੇ ਫਕੀਰਾਂ ਨੂੰ ਪੁੱਛਿਆ ਵੀ ਤੂੰ ਕੌਣ ਆ, ਇਹ ਸਭ ਕਿਉਂ ਕਰ ਰਿਹਾ ਵਾ? ਫਕੀਰਾ ਪਹਿਲਾਂ ਤਾਂ ਚੁੱਪ ਰਿਹਾ, ਫਿਰ ਇੱਕ ਲੰਮੀ ਸਾਹ ਲੈ ਕੇ ਬੋਲਿਆ, ਮੇਰਾ ਅਸਲੀ ਨਾਂ ਰਣਵੀਰ ਸਿੰਘ ਆ। ਮੈਂ ਵੀ ਕਦੀ ਇਹ ਸ਼ਹਿਰ ਦਾ ਬਹੁਤ ਵੱਡਾ ਵਪਾਰੀ ਸੀ, ਕਰੋੜਾਂ ਦੀ ਜਾਇਦਾਦ ਸੀ ਮੇਰੀ, ਵੱਡੀ ਵੱਡੀ ਹਵੇਲੀ, ਗੱਡੀਆਂ, ਨੌਕਰ ਚਾਕਰ, ਸਭ ਕੁਛ ਸੀ ਮੇਰੇ ਕੋਲ। ਰਘੂ ਹੈਰਾਨ ਸੀ, ਤੇ ਫਿਰ ਤੁਸੀਂ ਭੀਖ ਕਿਉਂ ਮੰਗਦੇ ਹੋ? ਉਹਨੇ ਪੁੱਛਿਆ। ਰਣਵੀਰ ਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹਨੇ ਕਿਹਾ, ਇੱਕ ਦਿਨ ਮੇਰੇ ਲਾਲਚੋਂ ਤੇ ਘਮੰਡ ਨੇ ਮੇਰੀ ਦੁਨੀਆ ਉਹ ਸਾਰੀ ਮੇਰੇ ਕੋਲੋਂ ਖੋਹ ਲਈ। ਰਣਵੀਰ ਨੇ ਦੱਸਿਆ ਵੀ ਕੁਝ ਸਾਲ ਪਹਿਲਾਂ ਉਹਨੇ ਸ਼ਹਿਰ ਦੇ ਇੱਕ ਅਨਾਥ ਆਸ਼ਰਮ ਜਿਹੜਾ ਸੀ ਨਾ, ਉਹਦੀ ਜ਼ਮੀਨ ਜ਼ਬਰਦਸਤੀ ਹੜੱਪ ਲਈ ਤੇ ਉੱਥੇ ਇੱਕ ਫੈਕਟਰੀ ਬਣਾਉਣੀ ਸ਼ੁਰੂ ਕਰਤੀ ਤੇ ਇੱਕ ਰਾਤ ਉਸ ਫੈਕਟਰੀ 'ਚ ਅੱਗ ਲੱਗ ਗਈ। ਫੈਕਟਰੀ ਜਿਹੜੀ ਸੀ ਨਾ, ਜਦੋਂ ਉਹ 'ਚ ਅੱਗ ਲੱਗੀ ਤੇ ਉਹ ਜਿੱਥੇ ਅਨਾਥ ਆਸ਼ਰਮ 'ਚ ਬੱਚੇ ਰਹਿੰਦੇ ਸੀ ਨਾ, ਉਹਨੂੰ ਵੀ ਅੱਗ ਨੇ ਆਪਣੀ ਚਪੇਟ ਵਿੱਚ ਲੈ ਲਿਆ ਤੇ ਜਿਹੜੇ ਦਰਜਨਾਂ ਬੱਚੇ ਸੀ ਨਾ, ਅਨਾਥ ਬੱਚੇ, ਉਹ 'ਚ ਸੜ ਕੇ ਮਰ ਗਏ। ਰਣਵੀਰ ਨੇ ਖੂਬ ਪੈਸੇ ਕਮਾਏ, ਪਰ ਉਹਦੀ ਆਤਮਾ ਉਹਨੂੰ ਚੈਨ ਹੀ ਨਹੀਂ ਲੈਣ ਦਿੰਦੀ। ਉਹ ਕਹਿੰਦਾ, ਜਦੋਂ ਵੀ ਮੈਂ ਸ਼ੀਸ਼ਾ ਵੇਖਦਾ ਸੀ ਨਾ, ਮੈਨੂੰ ਆਪਣਾ ਚਿਹਰਾ ਵਿੱਚ ਉਸ ਸ਼ੀਸ਼ੇ ਚੋਂ ਬੱਚਿਆਂ ਦੀਆਂ ਚੀਖਾਂ ਸੁਣਾਈ ਦਿੰਦੀਆਂ ਸੀ। ਮੇਰੇ ਲਾਲਚ ਦੀ ਵਜ੍ਹਾ ਨਾਲ ਇੰਨੇ ਮਾਸੂਮ ਬੱਚਿਆਂ ਦੀ, ਇੰਨੇ ਲੋਕਾਂ ਦੀ ਜਾਨ ਚਲੀ ਗਈ। ਇੱਕ ਦਿਨ ਉਹਨੇ ਸਭ ਕੁਝ ਜਿਹੜਾ ਉਹਦੇ ਕੋਲ ਸੀ ਨਾ, ਉਹ ਛੱਡ ਦਿੱਤਾ। ਆਪਣੀ ਕਰੋੜਾਂ ਦੀ ਦੌਲਤ ਸਾਰੀ ਤਿਆਗ ਕੇ ਨਾ ਉਹ ਉਹਨੇ ਇਹ ਰਸਤਾ ਚੁਣਿਆ। ਹੁਣ ਉਹ ਭੀਖ ਮੰਗਦਾ ਤੇ ਬੱਚਿਆਂ ਦੀ ਮਦਦ ਕਰਦਾ ਜਿਨ੍ਹਾਂ ਦੇ ਕੋਲ ਕੋਈ ਵੀ ਸਹਾਰਾ ਨਹੀਂ ਹੁੰਦਾ। ਇੱਕ ਦਿਨ ਸ਼ਹਿਰ 'ਚ ਬਹੁਤ ਜ਼ਿਆਦਾ ਬਹੁਤ ਵੱਡੇ ਹੜ੍ਹ ਆ ਗਏ, ਕਈ ਘਰ ਤਬਾਹ ਹੋ ਗਏ, ਲੋਕਾਂ ਦੀਆਂ ਦੁਕਾਨਾਂ ਜਿਹੜੀਆਂ ਸੀ ਉਹ ਖਰਾਬ ਹੋ ਗਈਆਂ, ਸਾਰੇ ਪਾਸੇ ਪਾਣੀ ਭਰ ਗਿਆ ਤੇ ਉਹ ਜਿਹੜਾ ਸੀ ਜਿੱਥੇ ਉਹ ਬੱਚੇ ਪੜ੍ਹਦੇ ਸੀ ਉੱਥੇ ਵੀ ਪਾਣੀ ਆ ਗਿਆ। ਤੇ ਰਣਵੀਰ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਹੀ ਸਾਰੇ ਬੱਚਿਆਂ ਨੂੰ ਜਿਹੜਾ ਸੀ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਉੱਥੋਂ। ਪਰ ਆਪ ਉਹ ਪਾਣੀ ਦਾ ਜਿਹੜਾ ਸੀ ਨਾ ਇੰਨਾ ਤੇਜ਼ ਵਹਾਅ ਸੀ ਨਾ, ਉਹਦੇ 'ਚ ਉਹ ਜਿਹੜਾ ਸੀ ਉਹ ਡੁੱਬਦਾ ਚਲਾ ਗਿਆ। ਫਿਰ ਉਹਨੂੰ ਬਚਾ ਕੇ ਤੇ ਹਸਪਤਾਲ ਪਹੁੰਚਾਇਆ ਗਿਆ। ਅਖਬਾਰਾਂ 'ਚ ਇਹ ਛਪਿਆ ਵੀ ਇੱਕ ਕਰੋੜਪਤੀ ਤੋਂ ਭਿਖਾਰੀ ਬਣੇ ਰਣਵੀਰ ਸਿੰਘ, ਜਿਹਨੇ ਅਣਗਿਣਤ ਅਨਾਥਾਂ ਨੂੰ ਜਿਹੜੀ ਸੀ ਉਹ ਸਿੱਖਿਆ ਦਿੱਤੀ।
ਉਹਨਾਂ ਨੂੰ ਪੜ੍ਹਨ ਦਾ ਮੌਕਾ ਦਿੱਤਾ। ਜਿਹਨੂੰ ਇੱਕ ਮਾਮੂਲੀ ਭਿਖਾਰੀ ਸਮਝਦੇ ਸੀ, ਅਸਲ 'ਚੋਂ ਉਹ ਸਭ ਤੋਂ ਵੱਡਾ ਦਾਨਵੀਰ ਸੀ। ਰਣਵੀਰ ਦੀ ਹਾਲਤ ਜਿਹੜੀ ਸੀ ਬਹੁਤ ਸੀਰੀਅਸ ਸੀ। ਜਦੋਂ ਡਾਕਟਰਾਂ ਨੇ ਕਿਹਾ ਵੀ ਸ਼ਾਇਦ ਉਹ ਬਚ ਨਹੀਂ ਪਾਊਗਾ, ਤੇ ਉਹਨੇ ਆਪਣੀ ਆਖਰੀ ਇੱਛਾ ਜਤਾਈ। ਉਹਨੇ ਕਿਹਾ ਕਿ ਮੇਰੇ ਮਰਨ ਤੋਂ ਬਾਅਦ ਮੇਰੀ ਪਹਿਚਾਣ ਜਿਹੜੀ ਸੀ ਉਹਨੂੰ ਨਾ ਮਿਟਾਉਣਾ, ਇਹ ਸਕੂਲ ਜਿਹੜਾ ਇਹਨੂੰ ਅੱਗੇ ਵਧਾਉਣਾ। ਤੇ ਕੁਝ ਘੰਟੇ ਬਾਅਦ ਹੀ ਰਣਵੀਰ ਨੇ ਆਪਣੀ ਆਖਰੀ ਸਾਹ ਲਈ। ਰਣਵੀਰ ਦੀ ਕਹਾਣੀ ਜਾਣ ਕੇ ਪੂਰਾ ਸ਼ਹਿਰ ਰੋ ਪਿਆ। ਜਿਸ ਆਦਮੀ ਨੂੰ ਲੋਕੀ ਨਫ਼ਰਤ ਕਰਦੇ ਸੀ ਜਾਂ ਜਿਹਨੂੰ ਇੰਨੀਆਂ ਗੱਲਾਂ ਸੁਣਾਉਂਦੇ ਸੀ, ਉਹਨੇ ਸੈਂਕੜੇ ਬੱਚਿਆਂ ਨੂੰ ਪੜ੍ਹਾਇਆ, ਪਾਲਿਆ, ਉਹਨਾਂ ਨੂੰ ਨਵਾਂ ਜੀਵਨ ਦਿੱਤਾ। ਰਘੂ ਨੇ ਕਸਮ ਖਾ ਲਈ ਕਿ ਉਹ ਇਸ ਸਕੂਲ ਨੂੰ ਬੰਦ ਨਹੀਂ ਹੋਣ ਦਊਗਾ। ਹੁਣ ਉਹ ਖੁਦ ਵੀ ਪੜ੍ਹਾਈ ਕਰਦਾ ਤੇ ਬਾਕੀ ਜਿਹੜੇ ਸੀ ਬੱਚੇ ਸੀ ਉਹਨਾਂ ਨੂੰ ਵੀ ਉਹ ਪੜ੍ਹਾਉਣ ਲੱਗਾ। ਜੋ ਜਗ੍ਹਾ ਕਦੀ ਖੰਡਰ ਸੀ, ਹੁਣ ਰਣਵੀਰ ਫਾਊਂਡੇਸ਼ਨ ਦੇ ਨਾਮ ਤੋਂ ਜਾਣੀ ਜਾਣ ਲੱਗੀ। ਅੱਜ ਉੱਥੇ ਹਜ਼ਾਰਾਂ ਅਨਾਥ ਬੱਚੇ ਪੜ੍ਹ ਰਹੇ ਆ। ਸੋ ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਕਿ ਅਸਲੀ ਹੀਰੋ ਉਹ ਨਹੀਂ ਹੁੰਦਾ ਜੋ ਨਾਂ ਕਮਾਵੇ, ਬਲਕਿ ਉਹ ਹੁੰਦਾ ਚਾਹੇ ਗੁੰਮਨਾਮ ਹੀ ਰਹਿ ਕੇ ਦੂਸਰਿਆਂ ਦੀ ਜ਼ਿੰਦਗੀ ਬਦਲ ਦੇਵੇ। ਰਣਵੀਰ ਚਲਾ ਗਿਆ ਇਸ ਦੁਨੀਆ ਤੋਂ, ਲੇਕਿਨ ਉਹਦੀ ਕਹਾਣੀ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਜਿੰਦਾ ਰਹੂਗੀ। ਰਣਵੀਰ ਦੀ ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਆ ਕਿ ਸੱਚੀ ਮਹਾਨਤਾ ਜਿਹੜੀ ਆ ਨਾ, ਉਹ ਨਾਂ ਜਾਂ ਦੌਲਤ ਵਿੱਚ ਨਹੀਂ ਆ, ਬਲਕਿ ਦੂਸਰਿਆਂ ਦੀ ਜ਼ਿੰਦਗੀ ਬਦਲਣ ਵਿੱਚ ਆ। ਅਗਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਜਾਂ ਤੁਹਾਨੂੰ ਇਹ ਕਹਾਣੀ ਸਿੱਖਿਆ ਦਿੰਦੀ ਹੋਵੇ, ਤੇ ਆਪਣੇ ਹਿਸਾਬ ਨਾਲ ਅਸਲੀ ਹੀਰੋ ਕੌਣ ਹੁੰਦਾ, ਇਹ comment ਬਾਕਸ 'ਚ ਸਾਨੂੰ ਜ਼ਰੂਰ ਦੱਸਿਓ ਜੀ।